ਪੰਜਾਬ ਯੂਨੀਵਰਸਿਟੀ ਪੰਜਾਬ ਯੂਨੀਵਰਸਿਟੀ ਜਿਹੜੀ ਆਪਣੇ ਨਾਮ ਤੋਂ ਹੀ ਸਪਸ਼ਟ ਹੈ, ਇਸ ਦੇ ਕੇਂਦਰੀਕਰਨ ਦਾ ਮੁੱਦਾ ਲੰਮੇ ਸਮੇਂ ਤੋਂ ਉੱਭਰ ਰਿਹਾ। ਲੰਮੇ ਸਮੇਂ ਤੋਂ ਇਸ ਯੂਨੀਵਰਸਿਟੀ ਦੀ ਤਸੀਰ ਨੂੰ, ਇਸ ਯੂਨੀਵਰਸਿਟੀ ਦੀ ਹੋਂਦ ਨੂੰ, ਇਸ ਯੂਨੀਵਰਸਿਟੀ ਦੇ ਜਜ਼ਬੇ ਨੂੰ ਮਿਟਾਉਣ ਦੀ, ਮਸਲਣ ਦੀ ਕੋਸ਼ਿਸ਼ ਜਾਰੀ ਹੈ। ਉਹਨਾਂ ਚੋਂ ਹੀ ਸਮੇਂ-ਸਮੇਂ ਉਹ ਹਮਲੇ ਹੁੰਦੇ ਨੇ ਜਿਨ੍ਹਾਂ ਚੋਂ ਕਦੇ ਸੈਨੇਟ ਚੋਣਾਂ, ਕਦੇ ਪੰਜਾਬ ਦੇ ਕਾਲਜ, ਇਹ ਸਾਰੇ, ਕਦੇ ਹਰਿਆਣੇ ਦੇ ਕਾਲਜ ਸ਼ਾਮਲ ਕਰੋ, ਇਹ ਸਾਰੀਆਂ ਪ੍ਰਕਿਰਿਆਵਾਂ ਆਉਂਦੀਆਂ ਨੇ। ਆਰ ਐਸ ਐਸ ਆਪਣੇ ਨੁਮਾਇੰਦਿਆਂ ਨੂੰ ਇੱਥੇ ਵਾਈਸ ਚਾਂਸਲਰ ਬਣਾ ਕੇ ਭੇਜਦੀ ਹੈ, ਉਹ ਮੁੱਦੇ ਸਾਰੇ। ਹੁਣ ਇੱਕ ਵਾਰ ਨਵਾਂ ਫਰਮਾਨ ਜਾਰੀ ਹੋਇਆ। ਉਹ ਫਰਮਾਨ ਸਿੱਧੇ ਸਪਸ਼ਟ ਲਫ਼ਜ਼ਾਂ 'ਚ ਆਖ ਰਿਹਾ ਕਿ ਪੰਜਾਬ ਯੂਨੀਵਰਸਿਟੀ ਦੇ ਪ੍ਰੋਫੈਸਰਾਂ ਦੇ ਦਿਮਾਗਾਂ ਨੂੰ ਤਾਲੇ ਲਾਏ ਜਾ ਰਹੇ ਨੇ। ਪੰਜਾਬ ਯੂਨੀਵਰਸਿਟੀ ਦੇ ਪ੍ਰੋਫੈਸਰਾਂ ਦੇ ਦਿਮਾਗਾਂ ਨੂੰ ਤਾਲੇ ਲਾਉਣ ਦਾ ਹੁਕਮ ਜਾਰੀ ਹੋ ਗਿਆ। ਪੰਜਾਬ ਯੂਨੀਵਰਸਿਟੀ ਦੇ ਪ੍ਰੋਫੈਸਰਾਂ ਨੂੰ ਨਾ ਬੋਲਣ ਦਾ ਅਧਿਕਾਰ ਹੋਏਗਾ, ਨਾ ਕੁਝ ਲਿਖਣ ਦਾ ਅਧਿਕਾਰ ਹੋਏਗਾ। ਮਤਲਬ ਜੇ ਪ੍ਰੋਫੈਸਰ ਨਹੀਂ ਲਿਖਣਗੇ, ਪੜ੍ਹਨਗੇ, ਬੋਲਣਗੇ, ਤਾਂ ਭਾਈ ਕਿਹਨੇ ਬੋਲਣਾ, ਕਿਹਨੇ ਲਿਖਣਾ? ਸਾਡੇ ਸਮਾਜ ਦੇ ਵਿੱਚ ਅਧਿਆਪਕ ਦਾ ਦਰਜਾ ਗੁਰੂ ਦਾ ਦਰਜਾ, ਉਸ ਨੂੰ ਅਸੀਂ ਗੁਰੂ ਸ਼ਬਦ ਨਾਲ ਮਾਨਤਾ ਦਿੰਦੇ ਹਾਂ। ਤੇ ਪ੍ਰੋਫੈਸਰ ਜਮਾਤ ਇਸ ਆਧੁਨਿਕ ਦੌਰ ਦੇ ਯੁੱਗ ਦੇ ਵਿੱਚ ਸਭ ਤੋਂ ਸਮਝਦਾਰ, ਪੜ੍ਹੀ ਲਿਖੀ, ਸੁਚੇਤ, ਰਾਹ ਦਸੇਰਾ ਵਾਲੀ ਜਮਾਤ ਦੇ ਵਿੱਚ ਆਉਂਦੀ ਹੈ। ਤੇ ਹੁਣ ਪ੍ਰੋਫੈਸਰਾਂ ਨੂੰ ਹੁਕਮ ਚਾੜ੍ਹਿਆ ਗਿਆ ਕਿ ਤੁਸੀਂ ਤੁਹਾਡੇ ਦਿਮਾਗ ਨੂੰ ਜੰਗ ਲੱਗਦੀ ਆ ਲੱਗ ਜਵੇ, ਪਰ ਤੁਸੀਂ ਦਿਮਾਗ ਦਾ ਤਾਲਾ ਖੋਲ੍ਹ ਕੇ ਉਹਦੇ ਵਿੱਚੋਂ ਕੋਈ ਸਿਆਣੀ ਗੱਲ ਬਾਹਰ ਨਹੀਂ ਕੱਢਣੀ, ਕੋਈ ਕਿਸੇ ਨੂੰ ਸਲਾਹ ਮਸ਼ਵਰਾ ਸੇਧ ਨਹੀਂ ਦੇਣੀ, ਕਿਸੇ ਸੂਬੇ ਨੂੰ, ਕਿਸੇ ਵਿਦਿਆਰਥੀਆਂ ਨੂੰ, ਕਿਸੇ ਸਮਾਜ ਨੂੰ, ਕਿਸੇ ਭਾਈਚਾਰੇ ਨੂੰ, ਕਿਸੇ ਭਾਸ਼ਾ ਵਾਲੇ ਮੁੱਦੇ ਤੇ ਕਿਤੇ ਤੁਸੀਂ ਕੋਈ ਟਿੱਪਣੀ, ਬਿਆਨਬਾਜ਼ੀ ਲਿਖਤੀ ਰੂਪ ਚ ਮੂੰਹ ਜ਼ਬਾਨੀ ਨਹੀਂ ਕਰਨੀ। ਜੀ ਹਾਂ, ਇਹ ਪੰਜਾਬ ਯੂਨੀਵਰਸਿਟੀ ਦੇ ਵਾਈਸ ਚਾਂਸਲਰ ਨੇ ਇੱਕ ਸਰਕੂਲਰ ਜਾਰੀ ਕੀਤਾ। ਅਸਲ ਦੇ ਵਿੱਚ ਵੀਹ ਸੌ ਉੱਨੀ ਦੇ ਵਿੱਚ ਇੱਕ ਕਮੇਟੀ ਬਣੀ ਤੇ ਉਸ ਸਮੇਂ ਇਹ ਨੀਤੀ ਘੜੀ ਗਈ ਕਿ ਜਿਹੜੇ ਯੂਨੀਵਰਸਿਟੀਆਂ ਕਾਲਜਾਂ ਦੇ ਪ੍ਰੋਫੈਸਰ ਨੇ, ਇਹ ਵਿਦਿਆਰਥੀਆਂ 'ਚ ਚੇਤਨਤਾ ਭਰ ਦਿੰਦੇ ਨੇ, ਜਦੋਂ ਕਿ ਬਣਾਉਣਾ ਤਾਂ ਸਿਰਫ ਕਿਤਾਬੀ ਕੀੜਾ ਹੁੰਦਾ। ਤੁਹਾਡੀ ਡਿਊਟੀ ਤਾਂ ਉਹਨਾਂ ਨੂੰ ਤਨਖਾਹ ਤੁਹਾਨੂੰ ਇਸ ਗੱਲ ਦੀ ਮਿਲਦੀ ਹੈ ਕਿ ਸਿਰਫ ਕਿਤਾਬੀ ਗਿਆਨ ਪੜ੍ਹਾਓ, ਤੇ ਕਿਤਾਬੀ ਗਿਆਨ ਵੀ ਉਹ ਜਿਹੜਾ ਹੁਣ ਅੱਜ ਕੱਲ੍ਹ ਅਸੀਂ ਬਦਲ ਰਹੇ ਹਾਂ, ਪੁਰਾਣਾ ਕਿਤਾਬੀ ਗਿਆਨ ਵੀ ਨਹੀਂ ਚਾਹੀਦਾ। ਤੇ ਜੇ ਕਿਤਾਬੀ ਗਿਆਨ ਦੇ ਨਾਲ ਨਾਲ ਤੁਸੀਂ ਉਹਨਾਂ ਨੂੰ ਨਵੀਆਂ ਚੇਤਨਾਵਾਂ ਦੇ ਰਹੇ ਹੋ, ਰਾਜਨੀਤਿਕ ਸਮਝ ਦੇ ਰਹੇ ਹੋ, ਸਮਾਜਿਕ ਸਮਝ ਦੇ ਰਹੇ ਹੋ, ਸਾਂਝੀਵਾਲਤਾ ਦਾ ਪਾਠ ਪੜ੍ਹਾ ਰਹੇ ਹੋ, ਹੈ ਨਾ, ਸਰਕਾਰਾਂ ਦੀਆਂ ਕਮੀਆਂ ਖਾਮੀਆਂ ਗਿਣਾ ਰਹੇ ਹੋ, ਫਿਰ ਤੁਹਾਨੂੰ ਤਨਖਾਹ ਨਹੀਂ ਮਿਲ ਸਕਦੀ, ਫਿਰ ਤੁਹਾਨੂੰ ਸਜ਼ਾ ਮਿਲ ਸਕਦੀ ਹੈ।
ਇਸ ਲਈ ਪ੍ਰੋਫੈਸਰਾਂ ਨੂੰ ਹੁਣ ਲਿਖਣ, ਪੜ੍ਹਨ ਤੇ ਬੋਲਣ ਤੇ ਰੋਕ ਲਾ ਦਿੱਤੀ ਗਈ ਹੈ। ਬੇਸ਼ੱਕ ਮੈਂ ਦੋ ਹਜ਼ਾਰ ਉੱਨੀ ਦੇ ਉਸ ਕਮੇਟੀ ਦੇ ਹਵਾਲੇ ਨਾਲ ਇੱਕ ਰਿਪੋਰਟ ਜਿਹੜੀ ਨਵੰਬਰ ਮਹੀਨੇ ਦੇ ਵਿੱਚ, ਲੰਘੇ ਵਰ੍ਹੇ ਦੇ ਨਵੰਬਰ ਮਹੀਨੇ 'ਚ ਵਾਈਸ ਚਾਂਸਲਰ ਕੋਲ ਪਹੁੰਚਦੀ ਹੈ, ਉਸ ਨੂੰ ਲਾਗੂ ਕਰਨ ਦਾ ਸਰਕੂਲਰ ਲੰਘੇ ਵਰ੍ਹੇ ਦੇ ਦਸੰਬਰ ਮਹੀਨੇ ਦੀ ਆਖਰੀ ਤਰੀਕ ਨੂੰ ਜਾਰੀ ਹੁੰਦਾ। ਇਕੱਤੀ ਦਸੰਬਰ ਵੀਹ ਸੌ ਚੌਵੀ ਨੂੰ ਇਹ ਸਰਕੂਲਰ ਜਾਰੀ ਹੋਇਆ ਤੇ ਹੁਣ ਚਰਚਾ 'ਚ ਹੈ। ਚਰਚਾ 'ਚ ਇਸ ਕਦਰ ਕਿ ਉਹ ਸਰਕੂਲਰ ਦੇ ਵਿੱਚ ਬਕਾਇਦਾ ਤੌਰ ਤੇ ਹਦਾਇਤ ਕੀਤੀ ਗਈ ਆ ਪ੍ਰੋਫੈਸਰਾਂ ਨੂੰ, ਅਧਿਆਪਨ ਖੇਤਰ ਨਾਲ ਜੁੜੇ ਉਹਨਾਂ ਨੁਮਾਇੰਦਿਆਂ ਨੂੰ, ਪੰਜਾਬ ਯੂਨੀਵਰਸਿਟੀ ਦੇ ਵਾਈਸ ਚਾਂਸਲਰ ਵੱਲੋਂ ਇਹ ਸਰਕੂਲਰ ਜਾਰੀ ਆ ਕਿ ਤੁਸੀਂ ਕੋਈ ਵੀ ਸੈਮੀਨਾਰ ਅਟੈਂਡ ਨਹੀਂ ਕਰ ਸਕਦੇ ਬਿਨਾਂ ਮਨਜ਼ੂਰੀ ਤੋਂ, ਤੁਸੀਂ ਕਿਸੇ ਵੀ ਤਰ੍ਹਾਂ ਦੀ ਡਿਬੇਟ 'ਚ ਹਿੱਸਾ ਨਹੀਂ ਲੈ ਸਕਦੇ ਬਿਨਾਂ ਮਨਜ਼ੂਰੀ ਤੋਂ, ਤੁਸੀਂ ਕਿਸੇ ਵੀ ਅਖਬਾਰ, ਮੈਗਜ਼ੀਨ ਦੇ ਲਈ ਕੋਈ ਆਰਟੀਕਲ, ਲੇਖ ਨਹੀਂ ਲਿਖ ਸਕਦੇ ਬਿਨਾਂ ਮਨਜ਼ੂਰੀ ਤੋਂ, ਤੁਸੀਂ ਕਿਸੇ ਟੀਵੀ ਚੈਨਲ ਤੇ ਰੇਡੀਓ ਸਟੇਸ਼ਨ ਦੇ ਉੱਤੇ ਕੋਈ ਆਪਣੀ ਗੱਲ ਨਹੀਂ ਰੱਖ ਸਕਦੇ ਬਿਨਾਂ ਮਨਜ਼ੂਰੀ ਤੋਂ। ਪ੍ਰੋਫੈਸਰ ਸਾਹਿਬਾਨ ਦੇ ਉੱਤੇ ਰੋਕ ਲਾ ਦਿੱਤੀ ਗਈ ਆ ਕਿ ਤੁਸੀਂ ਅਖਬਾਰਾਂ ਦੇ ਵਿੱਚ, ਰਸਾਲਿਆਂ ਦੇ ਵਿੱਚ, ਮੈਗਜ਼ੀਨਾਂ ਦੇ ਵਿੱਚ, ਟੈਲੀਵਿਜ਼ਨਾਂ ਦੇ ਉੱਤੇ, ਰੇਡੀਓ ਦੇ ਉੱਤੇ, ਕਿਸੇ ਜਨਤਕ ਸਮਾਗਮ ਦੇ ਵਿੱਚ, ਕਿਸੇ ਸੈਮੀਨਾਰ 'ਚ, ਕਿਸੇ ਬੁੱਧੀਜੀਵੀਆਂ ਦੀ ਬੈਠਕ ਦੇ ਵਿੱਚ ਕਿਤੇ ਵੀ ਤੁਸੀਂ ਆਪਣੀ ਰਾਏ ਬੋਲ ਕੇ, ਲਿਖ ਕੇ ਹੈਂ ਪ੍ਰਕਾਸ਼ਿਤ ਨਹੀਂ ਕਰਾ ਸਕਦੇ, ਕਿਸੇ ਡਿਬੇਟ 'ਚ ਹਿੱਸਾ ਨਹੀਂ ਲੈ ਸਕਦੇ। ਜੇਕਰ ਤੁਹਾਨੂੰ ਮਨਜ਼ੂਰੀ ਹੈ ਤਾਂ ਹੀ ਤੁਸੀਂ ਬੋਲ ਸਕਦੇ ਹੋ। ਮਨਜ਼ੂਰੀ ਵੀ ਤੁਹਾਨੂੰ ਪਹਿਲਾਂ ਦੱਸਣਾ ਪਊਗਾ ਕੀ ਬੋਲੋਗੇ ਕੀ ਨਹੀਂ। ਇਹਦੇ ਨਾਲ ਨਾਲ ਤੁਸੀਂ ਕੋਈ ਬਰੋਸ਼ਰ ਛਪਾ ਕੇ ਵੰਡਣਾ ਚਾਹੋ, ਤੁਸੀਂ ਕੋਈ ਕਿਤਾਬਚਾ ਛਪਾ ਕੇ ਵੰਡਣਾ ਚਾਹੋ, ਤੁਸੀਂ ਕੋਈ ਪੰਪਲੇਟ ਹੀ ਛਪਾ ਕੇ ਜਿਹੜਾ ਅਖਬਾਰਾਂ 'ਚ ਜਿਵੇਂ ਆਉਂਦੇ ਹੁੰਦੇ ਨੇ ਉਹੋ ਜਿਹਾ ਵੀ ਕੋਈ ਕੋਈ ਨੋਟਿਸ ਬੋਰਡ ਤੇ ਨੋਟਿਸ ਲਾਉਣਾ ਚਾਹੋ, ਤੁਹਾਨੂੰ ਮਨਜ਼ੂਰੀ ਨਹੀਂ ਇਸ ਗੱਲ ਦੀ। ਜਿਹੜੇ ਪ੍ਰੋਫੈਸਰ ਡਿਗਰੀ ਲੈਣ ਤੋਂ ਪਹਿਲਾਂ ਹੈਂ ਮਤਲਬ ਇਹ ਲੱਭਦੇ ਫਿਰਦੇ ਹੁੰਦੇ ਨੇ ਕਿ ਯੂਜੀਸੀ ਵੱਲੋਂ ਮਾਨਤਾ ਪ੍ਰਾਪਤ ਮੈਗਜ਼ੀਨ, ਅਖਬਾਰਾਂ ਕਿਹੜੀਆਂ ਨੇ, ਉਹਨਾਂ 'ਚ ਸਾਡਾ ਲੇਖ ਛਪ ਜਵੇ। ਹੁਣ ਉਹਨਾਂ ਪ੍ਰੋਫੈਸਰਾਂ ਨੂੰ ਇਹ ਹਦਾਇਤ ਹੋ ਗਈ ਆ ਕਿ ਲੇਖ ਨਹੀਂ ਛਪਣਾ ਚਾਹੀਦਾ ਕਿਤੇ, ਕਿਤੇ ਬੋਲਿਓ ਨਾ ਕੁਛ। ਤੁਹਾਡਾ ਕੰਮ ਸਿਰਫ ਕਲਾਸ ਤੱਕ ਜਾਣਾ ਤੇ ਕਲਾਸ 'ਚ ਵੀ ਉਹੀ ਪੜ੍ਹਾਉਣਾ ਜੋ ਅਸੀਂ ਚਾਹੁੰਦੇ ਹਾਂ, ਜਿਹੜਾ ਰੰਗ ਅਸੀਂ ਦਿਖਾਉਣਾ ਚਾਹੁੰਦੇ ਹਾਂ ਉਹੀ ਰੰਗ ਦਿਖਾਉਣਾ, ਜਿਹੜੇ ਰੰਗ ਦੀ ਅਸੀਂ ਗੱਲ ਕਰਨਾ ਚਾਹੁੰਦੇ ਹਾਂ ਉਹੀ ਰੰਗ ਦੀ ਗੱਲ ਕਰਨਾ, ਜਿਹੜੀ ਭਾਸ਼ਾ ਅਸੀਂ ਸਿਖਾਉਣਾ ਚਾਹੁੰਦੇ ਹਾਂ ਉਹੀ ਭਾਸ਼ਾ ਸਿਖਾਉਣੀ, ਜਿਹੜਾ ਧਰਮ ਅਸੀਂ ਪੜ੍ਹਾਉਣਾ ਚਾਹੁੰਦੇ ਹਾਂ ਉਹੀ ਧਰਮ ਪੜ੍ਹਾਉਣਾ। ਸਾਂਝੀ ਬਾਲਤਾ ਦਾ ਪਾਠ ਨਾ ਪੜ੍ਹਾ ਦੇਣਾ ਕਿਤੇ, ਕਿਤੇ ਚੇਤਨਤਾ ਦਾ ਅਧਿਆਏ ਚੇਤੇ ਨਾ ਕਰਾ ਦੇਣਾ ਕਿਤੇ, ਕਿਤੇ ਰਾਜਨੀਤਿਕ ਚੇਤਨਾ ਨਾ ਜਗਾ ਦੇਣੀ ਇਹਨਾਂ ਜਵਾਕਾਂ ਦੇ ਵਿੱਚ। ਇਸ ਲਈ ਤੁਹਾਡੇ ਬੋਲਣ ਤੇ, ਲਿਖਣ ਤੇ, ਪੜ੍ਹਨ ਤੇ ਪਾਬੰਦੀ ਹੈ ਜਨਾਬ। ਇਹ ਫਰਮਾਨ ਜਾਰੀ ਹੋ ਗਿਆ।
ਹਾਂ, ਉਹਦੇ ਵਿੱਚ ਲਿਖਿਆ ਕਿ ਜੇ ਤੁਸੀਂ ਨਿਰੋਲ ਸਾਹਿਤਕ ਰਚਨਾ ਲਿਖੋਗੇ ਫਿਰ ਕੋਈ ਚੱਕਰ ਨਹੀਂ, ਨਿਰੋਲ ਸਾਇੰਟੀਫਿਕ ਕੋਈ ਰਚਨਾ ਲਿਖੋਗੇ ਫਿਰ ਕੋਈ ਚੱਕਰ ਨਹੀਂ। ਮਤਲਬ ਹੁਣ ਉਹ ਜੇ ਉਹ ਦੂਸਰੀ ਭਾਸ਼ਾ 'ਚ ਲਿਖਣਾ ਜਿਹੜੀ ਸਾਇੰਸ ਦੀ ਭਾਸ਼ਾ ਹੈ, ਫਿਰ ਕੋਈ ਚੱਕਰ ਨਹੀਂ ਕਹਿੰਦੇ। ਅੱਛਾ, ਜੇ ਮਤਲਬ ਹੁਣ ਇਹ ਸਾਹਿਤਕ ਰਚਨਾ ਕਿਹਨੂੰ ਸਮਝ ਕੇ ਇਹ ਮਨਜ਼ੂਰੀ ਦਿੱਤੀ ਹੈ? ਕਿ ਇਹਨਾਂ ਦੀ ਨਜ਼ਰ ਦੇ ਵਿੱਚ ਜਿਹੜੀਆਂ ਇਸ਼ਕ ਮੁਸ਼ਕ ਵਾਲੀਆਂ ਗਜ਼ਲਾਂ ਹੁੰਦੀਆਂ ਨੇ, ਹੈ ਨਾ, ਚੰਨ ਤਾਰਿਆਂ ਵਾਲੀਆਂ ਕਵਿਤਾਵਾਂ ਹੁੰਦੀਆਂ ਨੇ, ਇਹ ਉਸੇ ਨੂੰ ਸਾਹਿਤ ਸਮਝਦੇ ਨੇ? ਸਾਹਿਤ ਦੀ ਜੇਕਰ ਅੱਜ ਦੇ ਦੌਰ ਦੇ ਵਿੱਚ ਵੀ ਮੈਂ ਗੱਲ ਕਰਾਂ, ਮੈਂ ਪੁਰਾਤਨ ਧਾਰਮਿਕ ਤੇ ਸਮਾਜਿਕ ਇਤਿਹਾਸ ਜੇਕਰ ਨਾ ਵੀ ਪਵਾਂ, ਤਾਂ ਸਮੇਂ-ਸਮੇਂ ਲਹਿਰਾਂ ਨੂੰ ਬਲ ਦੇਣ ਦਾ ਤਾਕਤ ਬਖਸ਼ੀ ਇਸ ਕਲਮ ਨੇ। ਗੁਰੂ ਸਾਹਿਬ ਦੇ ਦੌਰ ਤੋਂ ਲੈ ਕੇ ਉਹ ਪਹਿਲੇ ਵੇਦਾਂ ਤੱਕ ਦੇ ਦੌਰ ਤੋਂ ਸ਼ੁਰੂ ਕਰਾਂ ਜੇ ਮੈਂ, ਤਾਂ ਇਸ ਗੁਰੂ ਸਾਹਿਬ ਦੇ ਦੌਰ ਤੱਕ ਵੀ ਆਵਾਂ, ਤਾਂ ਵੀ ਗੀਤਾ ਤੱਕ, ਰਮਾਇਣ ਤੱਕ, ਹੈ ਨਾ, ਫਿਰ ਗੁਰੂ ਗ੍ਰੰਥ ਸਾਹਿਬ ਤੱਕ ਗਾਇਨ ਦੇ ਰੂਪ ਦੇ ਵਿੱਚ ਸਾਡੇ ਕੋਲ ਇੰਨਾ ਕੁਝ ਪਿਆ ਕਾਵਿਕ ਰੂਪ ਦੇ ਵਿੱਚ ਕਿ ਉਹ ਕਵਿਤਾ। ਇਹ ਮਨਜ਼ੂਰੀ ਦਓਗੇ ਫਿਰ ਪ੍ਰੋਫੈਸਰਾਂ ਨੂੰ ਕਿ ਉਸ ਕਵਿਤਾ ਤੋਂ ਚੇਤਨਾ ਲੈ ਕੇ ਲਿਖ ਦਿਓ, ਉਸ ਕਵਿਤਾ ਤੋਂ ਸੇਧ ਲੈ ਕੇ ਲਿਖ ਦਿਓ? ਕੀ ਤੁਸੀਂ ਸਿਰਫ ਇਸ਼ਕ ਮੁਸ਼ਕ ਦੀਆਂ ਹੈਂ ਉਹ ਇਜ਼ਹਾਰ, ਹੈ ਨਾ, ਉਦਾਸੀ, ਬਸ ਵਿਛੋੜਾ, ਪੀੜ, ਦਿਲ ਟੁੱਟਿਆ, ਦਿਲ ਜੁੜਿਆ, ਇਹਨਾਂ ਨੂੰ ਇੱਕ ਸਾਹਿਤ ਸਮਝਦੇ ਹੋ? ਅੱਜ ਦੇ ਦੌਰ ਦੇ ਵਿੱਚ ਵੀ ਜੇਕਰ ਮੈਂ ਗੱਲ ਕਰਾਂ ਤਾਂ ਪੰਜਾਬ ਦੀ ਗਜ਼ਲ, ਪੰਜਾਬ ਦੀ ਕਵਿਤਾ ਵਿਸ਼ਾ ਆਧਾਰਿਤ ਹੈ, ਮੁੱਦਾ ਆਧਾਰਿਤ ਹੈ। ਸੱਚ ਨੂੰ, ਦ੍ਰਿਸ਼ ਨੂੰ ਪੇਸ਼ ਕਰਕੇ, ਉਸ ਮਸਲੇ ਨੂੰ ਪੇਸ਼ ਕਰਕੇ ਆਪਣੀ ਗਜ਼ਲ ਤੇ ਕਵਿਤਾ ਕਹੀ ਜਾ ਰਹੀ ਹੈ। ਬਹੁਤ ਨਵੇਂ ਬੱਚੇ ਚੰਗਾ ਲਿਖ ਰਹੇ ਨੇ ਤੇ ਪੁਰਾਣਿਆਂ ਨੇ ਬਹੁਤ ਰਾਹ ਦਿਖਾਏ ਨੇ। ਸੋ ਜੇਕਰ ਅਜਿਹੀ ਕਵਿਤਾ ਗਜ਼ਲ ਲਿਖਣ ਦੀ ਇਜਾਜ਼ਤ ਹੈ, ਫਿਰ ਤਾਂ ਕਮਾਲ ਹੈ, ਤੁਹਾਡੇ ਤੋਂ ਗਲਤੀ ਹੋ ਗਈ ਭਾਈ। ਤੁਸੀਂ ਜਿੱਥੇ ਬਾਕੀ ਤਾਲੇ ਲਾਉਣ ਨੂੰ ਗੱਲ ਕੀਤੀ ਹੈ, ਆਹ ਖਿੜਕੀ ਵੀ ਬੰਦ ਕਰ ਦਿਓ, ਨਹੀਂ ਤਾਂ ਫਿਰ ਕਵਿਤਾ 'ਚ ਵੀ ਬਹੁਤ ਕੁਝ ਕਿਹਾ ਜਾਂਦਾ ਹੈ। ਲੱਗੀ ਜੇ ਤੇਰੇ ਕਾਲਜੇ ਅਜੇ ਛੁਰੀ ਨਹੀਂ, ਇਹ ਨਾ ਸਮਝ ਸ਼ਹਿਰ ਦੀ ਹਾਲਤ ਬੁਰੀ ਨਹੀਂ। ਦੋ ਲਾਈਨਾਂ 'ਚ ਪਾਤਰ ਸਾਹਿਬ ਨੇ ਬਹੁਤ ਕੁਝ ਬਿਆਨ ਕੀਤਾ। ਸੋ ਜੇਕਰ ਇਸ ਤਰ੍ਹਾਂ ਦੀ ਨਜ਼ਮ ਵੀ ਆਉਣ ਲੱਗੀ, ਫਿਰ ਵੀ ਤੁਹਾਡੇ ਤੋਂ ਹਜਮ ਨਹੀਂ ਹੋਣੀ।